ਬਾਬਾ ਫਰੀਦ ਸਾਹਿਬ ਜੀ ਦੀ ਬਾਣੀ ਜਿਹੜੀ ਹੈ, ਭਗਤੀ ਦੇ ਵਿੱਚ ਲੱਗ ਗਏ, ਬੰਦਗੀ ਦੇ ਵਿੱਚ ਲੱਗ ਗਏ, ਉਹਨਾਂ ਦੇ ਅੱਗੇ ਜਗਤ ਝੁਕਣ ਲੱਗ ਪਿਆ ਤੇ ਬਾਬਾ ਫਰੀਦ ਸਾਹਿਬ ਜੀ ਦੀ ਬਾਣੀ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ਾਮਲ ਹੈ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਜਿੱਥੇ ਅਸੀਂ ਬਾਕੀ ਗੁਰੂ ਸਾਹਿਬਾਨਾਂ ਨੂੰ ਨਮਸਕਾਰ ਕਰਦੇ ਹਾਂ, ਭਗਤਾਂ ਨੂੰ ਨਮਸਕਾਰ ਕਰਦੇ ਹਾਂ, ਭੱਟਾਂ ਨੂੰ ਨਮਸਕਾਰ ਕਰਦੇ ਹਾਂ, ਸਿੱਖਾਂ ਨੂੰ ਨਮਸਕਾਰ ਕਰਦੇ ਹਾਂ, ਉੱਥੇ ਬਾਬਾ ਫਰੀਦ ਸਾਹਿਬ ਜੀ ਨੂੰ ਵੀ ਨਮਸਕਾਰ ਹੋ ਰਹੀ ਹੈ। ਪਰ ਕਿਹਦੀ ਬਦੌਲਤ ਹੋ ਰਹੀ ਹੈ? ਬਦੌਲਤ ਕਿਹਦੀ ਹੋ ਰਹੀ ਹੈ? ਇੱਕ ਮਾਂ ਦੀ ਬਦੌਲਤ। ਮਾਂ ਨੇ ਆਖਿਆ ਸੀਗਾ, ਬੱਚੇ ਭਗਤੀ ਕਰ, ਤੈਨੂੰ ਸ਼ੱਕਰ ਮਿਲੇਗੀ। ਬਾਬਾ ਫਰੀਦ ਸਾਹਿਬ ਜੀ ਲੱਗੇ ਤਾਂ ਸ਼ੱਕਰ ਦੇ ਕਰਕੇ, ਪਰ ਉਹ ਰੱਬ ਦੇ ਨਾਲ ਜੁੜ ਗਏ, ਪਰਮਾਤਮਾ ਦੇ ਵਿੱਚ ਅਭੇਦ ਹੋ ਗਏ ਤੇ ਅੱਜ ਤੇ ਆਉਣ ਵਾਲੇ ਜੁਗਾਂ ਜੁਗੰਤਰਾਂ ਤੱਕ ਬਾਬਾ ਫਰੀਦ ਸਾਹਿਬ ਜੀ ਦਾ ਨਾਮ ਸੰਸਾਰ ਦੇ ਵਿੱਚ ਹਮੇਸ਼ਾ ਹੀ ਰਹੇਗਾ। ਆ ਜਿਹੜੇ ਅਸੀਂ ਬੈਠੇ ਆ ਨਾ, ਸਾਡੇ ਵਰਗੇ ਪਤਾ ਨਹੀਂ ਕਿੰਨੇ ਕੁ ਪਹਿਲਾਂ ਜਨਮੇ ਤੇ ਚਲੇ ਗਏ।